ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਨੂੰ।
ਕਿੰਨਿਆਂ ਵਾਲਾ ਟਿੱਡਾ।
ਤੇ ਬਾਈ ਜੀ ਅਚਾਰ ਨੂੰ ਆਪਾਂ ਵਾਢਾ ਲਾ ਲਿਆ ਤੇ ਆਪਾਂ ਪਹਿਲਾਂ ਵੀਡੀਓ ਪਾਈ ਸੀ ਬਾਈ ਵੀ ਥੱਲੇ ਆਪਾਂ ਕਾਗਜ਼ ਪਾਇਆ ਇਹਦੇ, ਆਹ ਦੇਖੋ ਕਾਗਜ਼ ਪਾਇਆ। ਤੇ ਬਹੁਤ ਵੀਰਾਂ ਦੇ ਕਮੈਂਟ ਆਏ ਆਪਾਂ ਨੂੰ, ਕਮੈਂਟ 'ਚ ਲਿਖਿਆ ਸੀ ਬਾਈ ਭਰਾਵਾਂ ਨੇ ਵੀ ਥੱਲੇ ਜਿਹੜਾ ਕਾਗਜ਼ ਪਾਇਆ ਇਹਦੇ ਨਾਲ ਅਚਾਰ ਖਰਾਬ ਹੋ ਜੂ ਤੁਹਾਡਾ, ਜਿਹੜਾ ਸਾਇਲੇਜ ਹੈ ਇਹ ਖਰਾਬ ਹੋ ਜਾਊਗਾ। ਤੇ ਆਹ ਦੇਖੋ ਆਪਾਂ ਅੱਜ ਖੋਲ੍ਹਿਆ ਤੇ ਚਾਚਾ ਲੱਗਦਾ ਖਰਾਬ ਕਿਤੇ?
ਨਹੀਂ, ਕਿਤੇ ਵੀ ਨਹੀਂ ਹਜੇ ਤਾਂ।
ਨਹੀਂ ਵੀ ਫਾਇਦਾ ਨਾ ਆਪਾਂ ਨੂੰ ਕਾਗਜ਼ ਪਾਏ ਦਾ।
ਹਾਂ ਹਾਂ ਹਾਂ।
ਆਪਾਂ ਬਾਈ ਚਾਰ ਪੰਜ ਸਾਲਾਂ ਤੋਂ ਐ ਅਚਾਰ ਪਾਉਣੇ ਤੇ ਥੱਲੇ ਥੱਲੇ ਆਪਾਂ ਕਾਗਜ਼ ਲਾਜ਼ਮੀ ਪਾਉਣੇ ਆ ਤੇ ਕੋਈ ਖਰਾਬ ਨਹੀਂ ਹੁੰਦਾ ਬਾਈ ਜੀ। ਆਹ ਦੇਖੋ ਪੂਰਾ ਇਹ ਵਧੀਆ ਪਿਆ, ਤੁਹਾਨੂੰ ਆਹ ਜ਼ੂਮ ਕਰਕੇ ਦਿਖਾ ਦਿੰਦਾ ਮੈਂ। ਕਮੈਂਟ 'ਚ ਭਰਾਵਾਂ ਨੇ ਲਿਖਿਆ ਸੀ, ਕਹਿੰਦੇ ਬਾਈ ਤੂੰ ਜਿੱਤ ਕੇ ਵੀ ਹਾਰ ਗਿਆ ਵੀ ਤੇਥੋਂ ਇਹ ਤੇਰਾ ਗਲ ਜੂਗਾ ਅਚਾਰ, ਸਾਇਲੇਜ ਜਿਹੜਾ ਖਰਾਬ ਹੋ ਜਾਊਗਾ। ਪਰ ਆਹ ਦੇਖੋ ਆਪਾਂ ਵੀ ਇਹ ਤਜਰਬਾ ਕੀਤਾ ਬਾਈ, ਆਪਾਂ ਆਏ ਸਾਲ ਕਾਗਜ਼ ਹੀ ਥੱਲੇ ਆਪਾਂ ਵਿਛਾਉਣੇ ਆ, ਤੂੜੀ ਨਾ ਉੱਪਰ ਨਾ ਥੱਲੇ। ਆਹ ਦੇਖੋ ਖੋਲ੍ਹਣ ਸਾਰ ਕੋਈ ਐ ਨਹੀਂ ਵੀ ਸਿੱਲ ਕਹਿੰਦੇ ਹੋਣਗੇ ਪਾਣੀ ਥੱਲੇ ਇਕੱਠਾ ਹੋਇਆ ਪਿਆ ਹੋਊਗਾ, ਕੁਛ ਨਹੀਂ। ਆਹ ਦੇਖੋ ਤੁਹਾਡੇ ਸਾਹਮਣੇ, ਆਹ ਦੇਖੋ। ਬਾਕੀ ਮੈਨੂੰ ਤਾਂ ਬਾਈ ਜੀ ਇਹ ਤਜਰਬਾ ਆਪਾਂ ਕੀਤਾ ਤਾਂ ਠੀਕ ਲੱਗਾ। ਜੇ ਆਪਾਂ ਤੂੜੀ ਥੱਲੇ ਵਿਛਾਉਣੇ ਸਮਾਂ ਦੇ ਉਹ ਜੀ ਜੇ ਪੈ ਜਾਂਦੇ ਥੱਲੇ, ਸੁੰਡ ਜੇ ਪੈ ਜਾਂਦੇ ਆ, ਉਹ ਪਿੱਛੇ ਕਰਨੇ ਪੈਂਦੇ ਆਪਾਂ ਨੂੰ। ਤੇ ਕਿਉਂਕਿ ਆਪਾਂ ਜਦੋਂ ਦੇਣੇ ਆ ਵੀ ਗੱਠਾਂ ਵੀ ਬਣਾਉਂਦੇ ਆ ਤਾਂ ਉਹਦੇ ਚਾਰ ਚੁਫੇਰੇ ਪੰਨਾ ਹੀ ਹੁੰਦਾ ਗੱਠਾਂ 'ਚ ਵੀ। ਉਸ ਤਰੀਕੇ ਨਾਲ ਇਹ ਸਾਰਾ ਪਾਸੇ ਵੀ ਲਿਫਾਫਾ, ਥੱਲੇ ਵੀ ਲਿਫਾਫਾ, ਇਹ ਪੂਰਾ ਐ ਪੈਕ ਹੋ ਗਿਆ ਇਹ। ਬਾਕੀ ਆ ਤੁਹਾਡੇ ਸਾਹਮਣੇ ਬਾਈ ਜੀ, ਕੋਈ ਖਰਾਬ ਨਹੀਂ, ਕੋਈ ਕੁਛ ਨਹੀਂ ਹਜੇ ਤੱਕ। ਤੇ ਪਰ ਮੈਨੂੰ ਤਾਂ ਪਤਾ ਵੀ ਗਾਂਹ ਵੀ ਨਹੀਂ ਹੋਣਾ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਜੀ।